ਸਾਥੋਂ ਦਾਤਿਆ ਭੁੱਖ ਨਹੀਂ ਜਰੀ ਜਾਂਦੀ, ਅਸੀਂ ਅੱਕ ਗਏ ਸਾਂ ਭੁੱਖੇ ਰਹਿ ਰਹਿ ਕੇ। ਸਾਨੂੰ ਚੁੱਪ ਚਪੀਤਿਆਂ ਜਾਣ ਦੇ ਤੂੰ, ਅਸੀਂ ਅੱਕ ਗਏ ਸਾਂ ਤੈਨੂੰ ਕਹਿ ਕਹਿ ਕੇ। ਵੱਢਿਆ ਰੂਹ ਤੇ ਤੇਗ ਨੂੰ ਚੁੱਕਦਾ ਨਹੀਂ ਟਾਹਲਾਂ, ਹੱਥਾਂ ਤੋਂ ਅੱਜ ਤੇ ਢਹਿੰਦੀਆਂ ਨੇ। ਹੁਣ ਤੇ ਦਾਤਿਆ ਜੰਗ ਦੀ ਯਾਦ ਤਾਈਂ ਟੀਸਾਂ ਕਾਲਜੇ ਸਾਡੇ ਚ ਪੈਂਦੀਆਂ ਨੇ। ਕਲਗੀ ਵਾਲੇ ਨੇ ਆਖਿਆ, ਜਾਓ ਸਿੱਖੋ ਸਾਡੇ ਨਾਲ ਪਰ ਹਿਸਾਬ ਮੁਕਾਈ ਜਾਵੋ। ਤੁਹਾਡੀ ਸਾਂਝ ਪਰ ਸਦਾ ਲਈ ਮੁੱਕ ਗਈ ਏ, ਕਾਗਜ਼ ਲਿਖ ਕੇ ਸਾਨੂੰ ਪਕੜਾਈ ਜਾਵੋ। ਕਾਗਜ਼ ਲਿਖਿਆ ਸਿਦਕ ਤੋਂ ਡੋਲਿਆਂ ਨੇ ਸਾਥੋਂ, ਭੁੱਖਿਆਂ ਤੋਂ ਖੰਡੇ ਵੱਜਦੇ ਨਹੀਂ। ਕਲਗੀ ਵਾਲਾ ਨਹੀਂ ਅੱਜ ਤੋਂ ਗੁਰੂ ਸਾਡਾ, ਕਲਗੀ ਵਾਲੇ ਦੇ ਅਸੀਂ ਕੁਝ ਲੱਗਦੇ ਨਹੀਂ। ਮਾਰੇ ਭੁੱਖ ਦੇ ਮਾਵਾਂ ਦੇ ਸ਼ੇਰ ਉਦੋਂ ਵਾਂਗਰ ਗਿੱਦੜਾਂ ਘਰਾਂ ਨੂੰ ਨੱਸ ਆਏ। ਰਿੱਧੀਆਂ ਸਿੱਧੀਆਂ ਜਿਹੜੇ ਉਹ ਲਤੜਦੇ ਸੀ, ਅੱਜ ਭੁੱਖਿਆਂ ਤੇ ਘਰੀਂ ਨੱਸ ਆਏ। ਅੱਗੋਂ ਸਿੰਘਣੀਆਂ ਸ਼ੀਣੀਆਂ ਭੜਕ ਉੱਠੀਆਂ ਭੁੱਖ ਵਿੱਚ ਹੋ ਕੇ, ਦੂਣੇ ਗੱਜਦੇ ਨਹੀਂ। ਅੱਜ ਤੋਂ ਅਸੀਂ ਤੁਹਾਡੀਆਂ ਕੁਝ ਲੱਗਦੀਆਂ ਨਹੀਂ, ਅੱਜ ਤੋਂ ਤੁਸੀਂ ਵੀ ਸਾਡੇ ਕੁਝ ਲੱਗਦੇ ਨਹੀਂ। ਜੂੜੇ ਖੋਲ੍ਹ ਕੇ ਮੇਡੀਆਂ ਕਰੋ ਛੇਤੀ, ਕੁੰਗੂ ਵਿੱਚ ਸੁਆਹ ਦਾ ਪਾ ਲਓ ਵੇ। ਪਾਊਡਰ ਤੁਸਾਂ ਬੇਸ਼ਰਮਾਂ ਨੂੰ ਦੱਸ ਨਹੀਂ ਆਵਾਂ, ਕਾਲਖ ਤਵੇ ਦੀ ਮੱਥੇ ਤੇ ਲਾ ਲਓ ਵੇ। ਸੂਰਤ ਵੇਖਣ ਨਾ ਅਣਖ ਦੀ, ਰਤ ਵਾਲੇ ਪਰਦੇ ਤੁਸੀਂ ਮੁਖ ਲੁਕਾ ਲਓ ਵੇ। ਪੱਗਾਂ ਪਾੜ ਕੇ ਚੁੰਨੀਆਂ ਲਓ ਸਿਰ ਤੇ, ਘੁੰਡ ਪੈਰਾਂ ਤੀ ਲਮਕਾ ਲਓ ਵੇ। ਪੀਤੇ ਦੁੱਧ ਮੰਗੇਲੜਾਂ ਜੱਟੀਆਂ ਦਾ ਤੁਸਾਂ ਵਾਰ ਅੰਦਰ ਡੋਲ੍ਹ ਛੱਡਿਆ ਏ। ਤੁਹਾਡੇ ਕੋਲੋਂ ਨਹੀਂ ਪੀ ਕੇ ਹਜ਼ਮ ਹੋਇਆ, ਤੁਸਾਂ ਆਪ ਅਗਲੱਛ ਕੇ ਕੱਢਿਆ ਏ।
ਸੀਨੇ ਪਾਟ ਗਏ ਮਾਵਾਂ ਦਿਆਂ ਪੁੱਤਰਾਂ ਦੇ, ਤਿੱਖੀਆਂ ਬੋਲੀਆਂ ਕਾਲਜੇ ਚੀਰ ਗਈਆਂ। ਬੱਜਰ ਸੀਨਿਆਂ ਦੀ ਅਣਖੀ ਖੱਲ ਤਾਈਂ ਕੈਂਚੀ ਵਾਂਗਰਾਂ ਕਰ ਲੀਰੋ ਲੀਰ ਗਈਆਂ। ਉੱਥੇ 40 ਦੇ 40 ਸਿੰਘ ਸੂਰੇ ਤੇਗਾਂ ਚੁੱਕ ਕੇ ਫੇਰ ਤਿਆਰ ਹੋ ਗਏ। ਭਾਗਾਂ ਭਰੀ ਉਸ ਭਾਗੋ ਨੂੰ ਨਾਲ ਲੈ ਕੇ ਆਖਰ ਜੰਗ ਦੇ ਵਿੱਚ ਸ਼ੁਮਾਰ ਹੋ ਗਏ। ਜਿੱਧਰ ਪਏ ਤੇ ਸਫਾਂ ਨੂੰ ਸਾਫ਼ ਕਰ ਗਏ, ਜਿੱਧਰ ਲੱਥੇ ਤੇ ਲਾ ਗਏ ਘਾਣ ਲੱਖਾਂ। ਜਿੱਧਰ ਮੁੜੇ ਤੇ ਫੌਜਾਂ ਦੇ ਮੂੰਹ ਮੋੜੇ, ਖਿੱਦੋ ਵਾਂਗਰਾਂ ਸੀਸ ਉਡਾਣ ਲੱਖਾਂ। ਮਾਰ ਮਾਰ ਤੇਗਾਂ ਮਹਾਂ ਸਿੰਘ ਯੋਧਾ ਆਖਰ ਡਿੱਗਿਆ ਕਰਮਾਂ ਦੀ ਹਾਰ ਖਾ ਕੇ। ਦਾਤਾ ਵੇਖ ਨਾ ਮੇਰੇ ਗੁਨਾਹ ਵੱਲੋਂ, ਜਾਂਦੀ ਵਾਰ ਤੇ ਦੇ ਦੀਦਾਰ ਆ ਕੇ। ਛਾਤੀ ਨਾਲ ਲਗਾ ਕੇ ਕਹਿਣ ਲੱਗਾ, ਜਾਂਦੀ ਵਾਰ ਸਿੰਘਿਆ ਮੈਥੋਂ ਲਈਂ ਸਿੰਘਾ, ਜਾ ਕੇ ਹਿਰਕ ਦੇ ਫੇਰ ਖੁਦਾ ਤਾਈਂ, ਐਵੇਂ ਅੱਖੀਆਂ ਨਾ ਡੁੱਬ ਡੁਬਾਈਂ ਸਿੰਘਾ। ਮੇਰਿਆ ਸੋਹਣਿਆ ਬਾਂਕਿਆ ਸੂਰਬੀਨਾ, ਕੁਝ ਆਪਣੇ ਵਾਸਤੇ ਮੰਗ ਲੈ ਤੂੰ, ਭਾਵੇਂ ਦੋਵਾਂ ਜਹਾਨਾਂ ਦੀ ਜ਼ਿੰਦਗੀ ਨੂੰ ਸ਼ਾਹੀ ਰੰਗਣਾਂ ਦੇ ਅੰਦਰ ਰੰਗ ਲੈ ਤੂੰ। ਲੈ ਕੇ ਬਚਨ ਬਲਬੀਰ ਤੇ ਬਾਣ ਮਾਂ ਦਾ ਕਹਿਣ ਲੱਗਾ, ਬਦਾਵਾ ਪਾੜ ਦਾਤਾ, ਸਾਡੇ ਡੂੰਗਰੇ ਜਿਗਰ ਦੇ ਫੱਟ ਉੱਤੇ ਮਲਮ ਦਰਦ ਦੀ ਅੱਜ ਲਗਾ ਦਾਤਾ। ਸਾਨੂੰ ਅੱਜ ਕੁਝ ਦਰਦੀਆਂ ਭਾਉਂਦੀਆਂ ਨੇ, ਭਾਵੇਂ ਰੁੱਲ ਜਾਏ ਸੋਨੇ ਦਾ ਭਾਗ ਦਾਤਾ। ਸਾਡੇ ਸਿਦਕ ਦੇ ਲਹੂ ਨਾਲ ਜਾਏ ਧੋਤਾ, ਲਵੇ ਮਾਝੇ ਦੇ ਮੱਥੇ ਦਾ ਦਾਗ ਦਾਤਾ। ਦਾਤੇ ਕਿਹਾ ਬਦਾਵਾ ਮੈਂ ਪਾੜਨਾ ਵਾਂ, ਜੇਕਰ ਪਾਟਿਆਂ ਨੂੰ ਤੁਸਾਂ ਜੋੜਨਾ ਤੇ। ਧੱਕਾ ਦਿੱਤਾ ਸੀ ਸਿੰਘਾਂ ਨੂੰ ਜਾਣ ਕੇ ਮੈਂ, ਆਖਰ ਪਾਣੀ ਦੇ ਸਾਗਰ 'ਚ ਰੋੜਨੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।